ਅ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਫਿਰ ਦੁਬਾਰ ਤੋਂ ਉਸੇ ਪਿੰਡ ਦੇ ਵਿੱਚ ਉਸੇ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਕੱਲ ਜਿਹੜੀ ਹੈ ਅਸੀਂ ਖਬਰ ਜਿਹੜੀ ਉਹ ਨਸ਼ਰ ਕੀਤੀ ਸੀਗੀ ਕਿ ਕੁਝ ਪਰਿਵਾਰ ਨੇ ਇੱਕ ਘਰ ਦੇ ਵਿੱਚ ਜਿਹੜੇ ਕਿ ਪਿਛਲੇ ਅ, ਪਾਣੀ ਆਉਣ ਤੋਂ ਬਾਅਦ ਬਾਈ ਦਿਨਾਂ ਵਿੱਚ ਉਹ ਜਿਹੜਾ ਮੇਰੇ ਪਿੱਛੇ ਤੰਬੂ ਤੁਸੀਂ ਦੇਖ ਰਹੇ ਹੋ, ਉਸ ਤੰਬੂ ਦੇ ਵਿੱਚ ਬਾਈ ਦਿਨ ਤੋਂ ਇਹ ਪਰਿਵਾਰ ਜਿਹੜੇ ਨੇ ਇੱਥੇ ਰਹੇ ਸੀ, ਅਠਾਰਾਂ ਤੋਂ ਵੀਹ ਜੀ ਸੀਗੇ। ਤੁਹਾਨੂੰ ਕੱਲ ਕੱਲੀ ਕੱਲੀ ਚੀਜ਼ ਇਸ ਘਰ ਦੀ ਦਿਖਾਈ ਸੀ ਵੀ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਖਬਰ ਜਦੋਂ ਚਲਾਈ ਸੀਗੀ ਤੇ ਫਿਰ ਅਫਸਰ ਸਾਹਿਬਾਨ ਨਾਲ ਤਾਲਮੇਲ ਕਰਕੇ ਅ, ਅ, ਜਿਹੜੇ ਆ ਉਹਨਾਂ ਨੂੰ ਇਨਫੋਰਮ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਅਫਸਰ ਸਾਹਿਬਾਨ ਜਿਹੜੇ ਆ ਉਹ ਅ, ਕੁਝ ਕੁ ਮਿੰਟਾਂ ਦੇ ਵਿੱਚ ਹੀ ਜੇ ਆਪਾਂ ਕਹੀਏ ਤਾਂ ਉਹ ਇੱਥੇ ਆਏ, ਉਹਨਾਂ ਨੇ ਵਿਜ਼ਿਟ ਕੀਤੀ। ਵਿਜ਼ਿਟ ਕਰਨ ਤੋਂ ਬਾਅਦ ਇਸ ਪਰਿਵਾਰ ਨੂੰ ਮਿਲੇ ਅ, ਬੇੜੀ ਰਾਹੀਂ। ਕੱਲ ਅਸੀਂ ਸਾਰੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਸੀ ਵੀ ਜਿਵੇਂ ਐਸਐਸਪੀ ਸਾਹਿਬ ਬੇੜੀ ਰਾਹੀਂ ਆਏ ਸੀਗੇ ਤੇ ਆਂਦੇ ਨਾਲ ਹੀ ਉਹਨਾਂ ਨੇ ਕਿਹਾ ਜੀ ਵੀ ਇਸ ਘਰ ਨੂੰ ਜੋ ਮਦਦ ਚਾਹੀਦੀ ਹੈ ਉਹ ਮੈਂ ਕਰਾਂਗਾ, ਔਰ ਉਹਨਾਂ ਦੇ ਵਾਅਦੇ ਦੇ ਮੁਤਾਬਿਕ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਅੱਜ ਤੁਸੀਂ ਤਸਵੀਰਾਂ ਦੇਖੋ ਇਸ ਘਰ ਦੀਆਂ। ਇਹ ਉਹੀ ਘਰ ਹੈ ਜਿੰਦੀ ਕੱਲ ਕੱਲੀ ਕੱਲੀ ਤਸਵੀਰ ਤੁਹਾਨੂੰ ਦਿਖਾਈ ਸੀਗੀ ਔਰ ਤਸਵੀਰਾਂ 'ਚ ਦਿਖਾਇਆ ਸੀ ਵੀ ਇਸ ਘਰ ਦੇ ਹਾਲਾਤ ਕੀ ਨੇ। ਇਹ ਇਹ ਉਹੀ ਘਰ ਹੈ ਜੀ ਕੱਲ ਜਿੰਦੀ ਛੱਤ ਜਿਹੜੀ ਹੈ ਉਹ ਡਿੱਗਣ ਵਾਲੀ ਸੀ, ਅੱਜ ਉਹੀ ਘਰ ਹੈ ਜਿਹਦੀ ਛੱਤ ਬਣਨ ਵਾਲੀ ਹੈ। ਅਹ ਸਿਰਫ ਚੰਦ ਘੰਟਿਆਂ ਦੇ ਵਿੱਚ ਆਪਾਂ ਅਗਰ ਗੱਲ ਕਰੀਏ ਤੇ ਚੰਦ ਘੰਟਿਆਂ ਵਿੱਚ ਜਿਹੜੀ ਤਸਵੀਰ ਹੈ ਉਹ ਬਦਲ ਗਈ ਹੈ। ਕੱਲ ਇਸ ਛੱਤ ਨੂੰ ਜਿਹਨੂੰ ਅਸੀਂ ਦਿਖਾ ਰਹੇ ਹਾਂ, ਇਹ ਸਾਰੀ ਛੱਤ ਥੱਲੇ ਨੂੰ ਡਿੱਗਣ ਵਾਲੀ ਸੀਗੀ ਔਰ ਕਮਰੇ ਦੇ ਅੰਦਰ ਤਰੇੜਾਂ ਸੀਗੀਆਂ ਔਰ ਆਹ ਵਾਲੀ ਜਿਹੜਾ ਕਮਰਾ ਸੀ ਇਹਦਾ ਬਿਲਕੁਲ ਛੱਤ ਥੱਲੇ ਹੀ ਆ ਰਹੀ ਸੀਗੀ, ਬਿਲਕੁਲ ਇੱਕ ਅੱਧੇ ਦਿਨ ਚ ਡਿੱਗਣੀ ਸੀਗੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਇਸ ਘਰ ਦੀ ਜਿਹੜੀਆਂ ਤਸਵੀਰਾਂ ਕਿਵੇਂ ਚੇਂਜ ਹੋ ਗਈਆਂ ਨੇ। ਇਹ ਉਹੀ ਘਰ ਹੈ ਔਰ ਅਸੀਂ ਸਿਰਫ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਹੈ ਉਹ ਅਸੀਂ ਧੰਨਵਾਦ ਕਰਦੇ ਹਾਂ ਅ, ਫਿਰੋਜ਼ਪੁਰ ਦੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਦਾ ਤੇ ਧੰਨਵਾਦ ਕਰਦੇ ਹਾਂ ਪੰਬਾ ਲੰਡਾ ਤੋਂ ਸਰਪੰਚ ਨੇ ਅ, ਗੁਰਪ੍ਰੀਤ ਸਿੰਘ ਜੀ। ਅਸੀਂ ਦੋਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੀ ਛੇਤੀ ਇਸ ਚੀਜ਼ ਨੂੰ ਇਨੀਸ਼ੀਏਟਿਵ ਲਿੱਤਾ ਔਰ ਇਨੀਸ਼ੀਏਟਿਵ ਲੈ ਕੇ ਅੱਜ ਇਹ ਜਿਹੜੀ ਹੈ ਇਹਨਾਂ ਦੀ ਛੱਤਾਂ ਜਿਹੜੀ ਸਿਰ ਦੀਆਂ ਉਹ ਪਾਉਣ ਲੱਗੀ ਹੈ। ਗੱਲਬਾਤ ਕਰਾਂਗੇ ਉਹਨਾਂ ਨਾਲ ਜਿਨ੍ਹਾਂ ਨਾਲ ਕੱਲ ਵੀ ਅਸੀਂ ਮਿਲੇ ਸੀਗੇ ਤੇ ਅੱਜ ਕੀ ਹਾਲਾਤ ਨੇ ਜੀ। ਅ, ਮਨਜੀਤ ਵੀਰੇ, ਕੱਲ ਆਪਾਂ ਮਿਲੇ ਸੀ, ਠੀਕ ਹੈ, ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਹੈ?
ਜੀ। ਭਾਜੀ, ਇਹ ਸਾਨੂੰ ਬੜੀ ਖੁਸ਼ੀ ਹੋਣ ਡਈ ਹੈ ਵੀ ਅੱਜ ਕੱਲ ਤੁਸੀਂ ਨਿਊਜ਼ ਛਾਪੀ ਸੀ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਰਦਾਰ ਐਸਐਸਪੀ ਭੁਪਿੰਦਰ ਸਿੰਘ ਦਾ, ਫਿਰੋਜ਼ਪੁਰ ਦੇ ਰਹਿਣ ਵਾਲੇ ਸੀ। ਉਹਨਾਂ ਨੇ ਆਣ ਕੇ ਮੌਕਾ ਦੇਖਿਆ ਸੀ ਤੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਵੀ ਤੁਹਾਡੀ ਛੱਤ ਅਸੀਂ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕਰਵਾ ਦਾਂਗੇ, ਨਵੀਂ ਪਵਾ ਦਾਂਗੇ ਜੀ।
ਹੂੰ।
ਤੇ ਅੱਜ ਉਹਨਾਂ ਨੇ ਕੰਮ ਸ਼ੁਰੂ ਕਰਵਾਤਾ ਤੇ ਧੰਨਵਾਦ ਕਰਦੇ ਹਾਂ ਆਪਣੇ ਸਰਪੰਚ ਸਾਹਿਬ ਇਹ ਆਏ ਨੇ ਜਿਹੜੇ ਨਾਲ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਸਾਨੂੰ ਬੜੀ ਖੁਸ਼ੀ ਹੋਣ ਡਈ ਹੈ, ਦਿਲੋਂ ਧੰਨਵਾਦ ਸਰ।
ਮਨਜੀਤ ਵੀਰੇ, ਦੇਖ, ਸਾਡਾ ਸੀ ਫਰਜ਼, ਸਾਡਾ ਫਰਜ਼ ਸੀ ਇਸ ਚੀਜ਼ ਨੂੰ ਦਿਖਾਣਾ ਕਿ ਸਾਡੇ ਜਿਹੜੇ ਭਰਾ ਨੇ ਜਿਹੜੇ ਸਰਹੱਦਾਂ ਦੇ ਨਾਲ ਪਿੰਡਾਂ 'ਚ ਇਸ ਤਕਲੀਫ ਦੇ ਵਿੱਚ ਹੈਗੇ, ਅਸੀਂ ਉਹਨੂੰ ਦਿਖਾਈਏ।
ਜੀ।
ਕੋਈ ਨਾ ਕੋਈ ਬਾਂਹ ਫੜਨ ਵਾਲਾ ਜ਼ਰੂਰ ਹੁੰਦਾ, ਸਿਰਫ ਉਹਨੂੰ ਦਿਖਾਣਾ ਹੁੰਦਾ ਇੱਕ ਵਾਰੀ ਵੀ ਆਹ ਚੀਜ਼ ਆਪਣੇ ਵੀਰਾਂ ਨਾਲ, ਭਰਾਵਾਂ ਨਾਲ ਹੋ ਰਹੀ ਹੈ, ਤੇ ਅਸੀਂ ਉਹ ਚੀਜ਼ ਦਿਖਾਈ।
ਹਾਂਜੀ,
ਤੇ ਅੱਜ ਜਿਹੜੇ ਆ, ਕੱਲ ਆਪਣੇ ਹਾਲਾਤ ਕੀ ਸੀ ਤੇ ਅੱਜ ਆਪਣੇ ਹਾਲਾਤ ਜਿਹੜੇ ਨੇ ਕੀ ਨੇ?
ਅੱਜ ਤਾਂ ਬੜੀ ਖੁਸ਼ੀ ਹੋਣ ਡਈ ਜੀ ਆਪਣੀ ਛੱਤ ਪੈਣ ਡਈ।
ਪਰ ਇੱਕ ਗੱਲ ਦੀ ਅਸੀਂ ਦਾਦ ਦਿਆਂਗੇ ਜੀ, ਇਹ ਵੀਰ ਸਾਡਾ ਕੱਲ ਵੀ ਮੁਸਕਰਾ ਰਿਹਾ ਸੀਗਾ ਜਦੋਂ ਅਸੀਂ ਖਬਰ ਕਰ ਰਹੇ ਸੀ।
ਦਿਲੋਂ ਧੰਨਵਾਦ।
ਕੱਲ ਬੇਸ਼ੱਕ ਦੁੱਖ ਸੀਗਾ ਮਨ 'ਚ, ਪਰ ਕੱਲ ਵੀ ਹੱਸ ਕੇ ਗੱਲ ਕਰ ਰਿਹਾ ਸੀ ਔਰ ਅੱਜ ਵੀ ਹੱਸ ਕੇ ਗੱਲ ਕਰ ਰਿਹਾ, ਪਰ ਅੱਜ ਜਿਹੜੀ ਖੁਸ਼ੀ ਜ਼ਿਆਦਾ, ਅੱਜ ਖੁਸ਼ੀ ਦੇਖੋ ਅੱਜ ਜਿਹੜੀ ਜ਼ਿਆਦਾ, ਕਿਉਂਕਿ ਚਲੋ ਕਿਸੇ ਦੀ ਛੱਤ ਬਣਨ ਲੱਗੀ ਹੈ।
ਅੱਜ ਤਾਂ ਬੜੀ ਖੁਸ਼ੀ, ਅੱਜ ਬੜੀ ਖੁਸ਼ੀ ਅੱਜ ਤਾਂ। ਹਾਂ।
ਅਸੀਂ ਮਿਹਰਬਾਨੀ ਕਰਦੇ ਹਾਂ ਦੁਬਾਰ ਤੋਂ ਐਸਐਸਪੀ ਭੁਪਿੰਦਰ ਸਿੰਘ ਜੀ ਦਾ, ਜਿਹੜੇ ਸਾਡੇ ਫਿਰੋਜ਼ਪੁਰ ਦੇ ਨੇ, ਔਰ ਉਹਨਾਂ ਨੇ ਇਕੱਲੇ ਇਸ ਵੀਰ ਦੀ ਨਹੀਂ ਅਗਰ ਗੱਲ ਕਰੀਏ, ਕਈਆਂ ਨੂੰ ਸ਼ਾਇਦ ਨਹੀਂ ਪਤਾ ਹੋਏਗਾ, ਅਸੀਂ ਆਪਣੇ ਤੁਹਾਨੂੰ ਦੱਸਦੇ ਹਾਂ ਜੀ, ਉਹਨਾਂ ਨੇ ਲੁਧਿਆਣੇ ਤੋਂ, ਹੋਰਾਂ ਸ਼ਹਿਰਾਂ ਤੋਂ ਪਤਾ ਨਹੀਂ ਕਿੰਨੇ ਕੁ ਟਰੱਕ ਮੰਗਾ ਕੇ ਰਾਹਤ ਸਮੱਗਰੀ ਦੇ ਦਿੱਤੇ ਨੇ, ਔਰ ਉਹਨਾਂ ਨੇ ਸਾਨੂੰ ਇਸ ਬਾਰੇ ਕਦੀ ਬਾਈਟ ਨਹੀਂ ਦਿੱਤੀ। ਪਰ ਸਾਨੂੰ ਇਸ ਗੱਲ ਦਾ ਪਤਾ ਕਿਉਂਕਿ ਜਦੋਂ ਟਰੱਕ ਆਉਂਦੇ ਸੀ, ਵੰਡਦੇ ਸੀ, ਅਸੀਂ ਵੀ ਪਿੰਡਾਂ 'ਚ ਸੀਗੇ ਤੇ ਸਾਨੂੰ ਪਤਾ ਲੱਗਦਾ ਰਹਿੰਦਾ ਸੀਗਾ ਇਸ ਚੀਜ਼ਾਂ ਦਾ। ਬਹੁਤ ਜ਼ਿਆਦਾ ਜਿੰਨਾ ਕੁ ਉਹਨਾਂ ਕੋਲ ਹੋ ਸਕਿਆ ਉਹਨਾਂ ਨੇ ਜਿਹੜੀ ਉਹ ਕੀਤੀ ਹੈ। ਹੱਲੇ ਵੀ ਹੱਲੇ ਵੀ ਹੋਲਡ ਕੀਤੇ ਹੋਏ ਨੇ ਕਈ ਸਮਾਨ, ਕਿਉਂਕਿ ਪਾਣੀ ਜਦੋਂ ਉਤਰਦਾ ਲੋੜ ਉਦੋਂ ਵੀ ਪੈਣੀ ਹੈ, ਉਹ ਉਹਨਾਂ ਨੇ ਹੋਲਡ ਕੀਤਾ ਵੀ ਪਾਣੀ ਇੱਕ ਵਾਰੀ ਉਤਰ ਲਵੇ, ਉਸ ਤੋਂ ਬਾਅਦ ਜਿਹੜੀ ਹੈ ਉਹ ਕਰਾਂਗੇ। ਇਹ ਵੀਰ ਜਿਹੜੇ ਸੀਗੇ ਨਾਲ ਆਪਣੇ ਇਹਨਾਂ ਦਾ ਜਿਹੜੀ ਇਸ ਘਰ 'ਚ ਰਹਿ ਰਹੇ ਸੀਗੇ, ਆ ਕਿੱਦਾਂ ਜੀ ਅੱਜ ਛੱਤ ਬਣਨ ਲੱਗੀ, ਕਿਵੇਂ ਲੱਗ ਰਿਹਾ?
ਕਿ ਸਾਡੇ ਤੇ ਪਹਿਲੋਂ ਤੇ ਹਲਤਾ ਹਾਲਾਤ ਜਿਹੜੇ ਸੀ ਬੜੇ ਮਾੜੇ ਸੀ।
ਹੂੰ
ਜਦੋਂ ਪਾਣੀ ਅੰਦਰਾਂ 'ਚ ਵੜ ਗਿਆ, ਸਮਾਨ ਕੋਈ ਕੋਈ ਉੱਤੇ ਛੱਤ 'ਤੇ ਚੜਾਇਆ, ਕੋਈ ਐਵੇਂ ਰੁੜ ਗਿਆ, ਸਾਡਾ ਥੱਲੇ ਪਿਆ, ਰਲ ਗਿਆ ਸਮਾਨ ਇਹਦੇ ਵਿੱਚ।
ਹੂੰ
ਅਤੇ ਬਰਾੜ ਸਾਹਿਬ ਜੀ ਜਦੋਂ ਆਏ, ਉਹਨਾਂ ਨੇ ਆਣ ਕੇ ਸਾਰਾ ਇਹ ਚੈਨਲ ਦੇ ਰਾਹੀਂ ਉਹਨਾਂ ਨੇ ਆਣ ਕੇ ਸਾਡੇ ਵੀਡੀਓ ਬਣਾਈ, ਸਾਰੇ ਆਣ ਕੇ ਉਹਨਾਂ ਨੇ ਸਹਿਯੋਗ ਦਿੱਤਾ ਸਾਡਾ, ਅਤੇ ਤੁਸੀਂ ਵੀ ਸਾਡਾ ਸਹਿਯੋਗ ਬੜਾ ਦਿੱਤਾ, ਜਿਹੜਾ ਕਿ ਸਾਡੀ ਇਹ ਛੱਤ ਦੀ ਤਿਆਰੀ ਹੋ ਰਹੀ ਹੈ। ਉਹਨਾਂ ਦਾ ਸਰਦਾਰ ਐਸ ਐਸ ਪੀ ਸਾਹਿਬ ਦਾ ਵੀ, ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਦਿਲੋਂ ਦਿਲੋਂ ਮੈਂ ਧੰਨਵਾਦ ਕਰਦਾ ਇਹਨਾਂ ਦਾ। ਅਤੇ ਹੋਰ ਵੀ ਕੋਈ ਸੱਜਣ ਜੇ ਕੋਈ ਸੇਵਾ ਦਾ ਲੈ ਕੇ ਚਲੋ ਉਹਦੀ ਕਿਰਪਾ ਹੈ ਉਹਦੀ ਮਾਲਕ ਦੀ, ਚਲੋ ਧੰਨਵਾਦ ਕਰਦੇ ਇਹਨਾਂ ਦਾ।
ਚਲੋ ਅਸੀਂ ਅਸੀਂ ਧੰਨਵਾਦ ਕਰਦੇ ਹਾਂ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਕੋਈ ਜਰੀਆ ਬਣਾਇਆ, ਕੋਈ ਰਸਤਾ ਬਣਾਇਆ ਤੇ ਰਸਤਾ ਬਣਾ ਕੇ ਅੱਜ ਇਸ ਜਗ੍ਹਾ ਤੇ ਆਪਾਂ ਆ ਗਏ।
ਹਾਂਜੀ, ਹਾਂਜੀ, ਇਹਨਾਂ ਨੇ ਬੜਾ ਬੜਾ
ਚਲੋ
ਬੜਾ ਗਾਂਹ ਵੀ ਗਾਂਹ ਵੀ ਸਾਨੂੰ ਇਹਨਾਂ ਨੇ ਵੀ ਵੀ ਸਾਨੂੰ ਮਨ ਨਹੀਂ ਸਾਡਾ ਦਿਖਾਉਣ ਦਾ ਵੀ ਇਹਨਾਂ ਦਾ ਮਨ ਦੁਖੀ ਨਾ ਰਹੇ, ਗਾਂਹ ਵੀ ਸਾਨੂੰ ਸਹਿਯੋਗ ਦਿੰਦੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਅੱਗੇ ਸਰਪੰਚ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਵੀ ਕੋਈ ਹੋਰ ਚੀਜ਼ ਦੀ, ਕੋਈ ਤੂੜੀ ਦੀ ਜਾਂ ਕਿਸੇ ਹੋਰ ਚੀਜ਼ ਦੀ ਕੋਈ ਜ਼ਰੂਰਤ ਹੋਵੇ।
ਹਾਂਜੀ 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 ਉਹਨਾਂ ਨੇ ਆਖਿਆ ਕਿਸੇ ਚੀਜ਼ ਦੀ ਤੁਹਾਨੂੰ ਦਿੱਕਤ ਆਵੇਗੀ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਹੋਵੇਗੀ, ਤੁਸੀਂ ਸਾਨੂੰ ਨਾਲ ਕੰਟੈਕਟ ਕਰ ਲਿਆ, ਸਾਨੂੰ ਅਸੀਂ ਉਸੇ ਟਾਈਮ ਤੁਹਾਡੇ ਕੋਲ ਹਾਜ਼ਰ ਹਾਂ ਜੀ।
ਹੂੰ ਹੂੰ ਹਾਂ, ਆਜ ਸਾਡਾ ਆਜ ਸਾਡਾ ਭਰਾ ਖੁਸ਼ ਹੈ, ਆਜ ਸਾਡਾ ਭਰਾ ਖੁਸ਼ ਹੈ ਮਨਜੀਤ ਸਿੰਘ ਵੀ ਚਲੋ ਅੱਜ ਜਿਹੜੀ ਹੈ ਇਹ ਸ਼ੁਰੂਆਤ ਜਿਹੜੀ ਹੋ ਰਹੀ ਹੈ।
ਤੇ ਆਪਾਂ ਵੀ ਦਿਲੋਂ ਧੰਨਵਾਦ ਕਰਦੇ ਹਾਂ, ਸਾਨੂੰ ਵੀ ਦਿਲੋਂ ਖੁਸ਼।
ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਛੱਤ ਰਿਪੇਅਰ ਹੋ ਰਹੀ ਹੈ ਔਰ ਦੋ ਕੁ ਦਿਨ ਦੇ ਅੰਦਰ ਅੰਦਰ ਹੀ ਜਿਹੜਾ ਹੈ ਉਹ ਇਹ ਛੱਤ ਨੂੰ ਰਿਪੇਅਰ ਕੀਤਾ ਜਾਏਗਾ। ਤੇ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ ਵੀ, ਜਿਨ੍ਹਾਂ ਦਾ ਇੱਥੇ ਬੜਾ ਸਹਿਯੋਗ ਰਿਹਾ ਇਹ ਸਾਰੇ ਇਹਨਾਂ ਦੇ ਕਾਰੋਬਾਰ ਦੇ ਵਿੱਚ। ਸਰਪੰਚ ਸਾਹਿਬ, ਪਹਿਲੇ ਤਾਂ ਬੜਾ ਧੰਨਵਾਦ ਹੈ ਜੀ ਸਾਡੇ ਚੈਨਲ ਵੱਲੋਂ ਤੁਹਾਡਾ ਕਿ ਤੁਸੀਂ ਔਰ ਐਸਐਸਪੀ ਸਾਹਿਬ ਮਿਲ ਕੇ ਜਿਹੜਾ ਇਹ ਸਾਰਾ ਕੰਮ ਕਰ ਰਹੇ ਹੋ ਜੀ, ਤੇ ਕਿਵੇਂ ਦੇਖਦੇ ਹੋ ਐਸਐਸਪੀ ਸਾਹਿਬ ਦੀ ਇਸ ਕਾਰਗੁਜ਼ਾਰੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਇਹ ਗਰੀਬ ਪਰਿਵਾਰ ਦਾ ਵੀ ਇਹ ਛੱਤ ਕਿਸੇ ਵੀ ਟਾਈਮ ਡਿੱਗ ਕੇ ਕੋਈ ਨੁਕਸਾਨ ਹੋ ਸਕਦਾ, ਉਵੇਂ ਦਾ ਕਿਸੇ ਨੂੰ ਪਤਾ ਨਹੀਂ ਲੱਗਦਾਗਾ। ਤੇ ਸਰਦਾਰ ਭੁਪਿੰਦਰ ਸਿੰਘ ਐਸਐਸਪੀ ਜਿਹੜੇ ਸਾਡੇ ਫਿਰੋਜ਼ਪੁਰ ਦੇ ਆ, ਇੱਕ ਮਾਲਵੇ ਦੇ ਸ਼ੇਰ ਪੁੱਤ ਆ ਜੀ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਨੂੰ ਤੇਈ ਚ ਵੀ ਹੜ੍ਹ ਮੌਕੇ ਤੇ ਹੁਣ ਵੀ ਪੱਚੀ ਚ ਬਹੁਤ ਤਕੜੀ ਮਦਦ ਕੀਤੀ ਆ। ਇਹ ਨਹੀਂ ਆਪ ਕੀਤੀ ਆ, ਆਪਦੇ ਜਿੰਨੇ ਯਾਰ ਦੋਸਤ ਲੁਧਿਆਣਾ ਬਠਿੰਡੇ ਤੱਕ ਸਾਨੂੰ ਮਿਲਦੇ ਰਹੇ ਆ ਬੰਦੇ, ਕਿੱਥੋਂ ਆਉਂਦੇ ਸੀ, ਐਸਐਸਪੀ ਸਾਹਿਬ ਦਾ ਨਾਂ ਲੈਂਦੇ ਸੀ ਵੀ ਉਹਨਾਂ ਨੇ ਸਾਨੂੰ ਭੇਜਿਆ। ਵੀਰੇ ਸਾਨੂੰ ਜਿੰਨੇ ਉੱਥੇ ਨਿੱਤ ਸਾਨੂੰ ਅੱਠ ਤੋਂ ਦਸ ਬੰਦੇ ਜਿਹੜੇ ਸਮਾਨ ਲੈ ਕੇ ਆਉਂਦੇ ਸੀ, ਉਹ ਸਾਨੂੰ ਰੋਜ਼ਾਨਾ ਮਿਲਦੇ ਸੀ।
ਇਹ ਇਹ ਤੁਸੀਂ ਜਾਣਦੇ, ਤੁਹਾਡੀ ਗੱਲ ਵਿੱਚੋਂ ਟੋਕ ਰਿਹਾ, ਇਹ ਤੁਸੀਂ ਜਾਣਦੇ ਹੋ, ਅਸੀਂ ਜਾਣਦੇ ਹਾਂ, ਪਰ ਅੱਜ ਤੱਕ ਉਹਨਾਂ ਨੇ ਆਪਣੇ ਮੂੰਹੋਂ ਨਹੀਂ ਕਦੀ ਕਿਹਾ।
ਨਾ ਜੀ, ਉਹ ਬਿਲਕੁਲ ਇਹ ਗੱਲ ਨਹੀਂ ਕਰਦੇ। ਅੱਗੇ ਵੀ ਅਸੀਂ ਤੇਈ ਚ ਵੇਖਿਆ ਉਹਨਾਂ ਨੇ ਜਿਹੜਾ ਕੰਮ ਆ ਮੀਡੀਆ 'ਚ ਕਿਤੇ ਨਹੀਂ, ਬਹੁਤ ਉਦੋਂ ਵੀ ਉਹਨਾਂ ਨੇ ਕੰਮ ਕੀਤਾ, ਕੋਲੋਂ ਵੀ ਹੈਲਪ ਬੜੀ ਕੀਤੀ ਆ, ਪਰ ਉਹ ਮੀਡੀਆ 'ਚ ਬਹੁਤ ਘੱਟ।
ਅਸੀਂ ਅਸੀਂ ਵੀ ਪੁੱਛਣ ਦੀ ਕੋਸ਼ਿਸ਼ ਕਰਦੇ ਤੇ ਇੱਕੋ ਜਵਾਬ ਮਿਲਦਾ, ਨਹੀਂ ਯਾਰ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਸੀ।
ਉਹ ਉਹ ਇਹੀ ਕਹਿ ਦਿੰਦੇ ਆ ਜੀ। ਹੁਣ ਵੀ ਉਹਨਾਂ ਨੇ ਕੱਲ੍ਹ ਸਾਨੂੰ ਨਾਲ ਲੈ ਕੇ ਆਏ ਇੱਥੇ, ਸਾਨੂੰ ਮੈਨੂੰ ਆਖਿਆ ਵੀ ਕਿਸੇ ਵੀ ਚੀਜ਼ ਦੀ ਲੋੜ ਹੋਈ ਫੋਨ ਕਰੀ ਤੇ ਚੀਜ਼ ਪਹੁੰਚ ਜੂਗੀ। ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ, ਅਸੀਂ ਮਨੁੱਖਤਾ ਸੇਵਾ ਨਾਲ ਸੁਖਣਾ ਦੇ ਘਰ ਨਾਲ ਜੁੜੇ ਆ ਵੀ ਚਲੋ ਸਾਨੂੰ ਪ੍ਰਮਾਤਮਾ ਨੇ ਇਹ ਸੇਵਾ ਦਿੱਤੀ ਆ, ਅਸੀਂ ਆਪਦੇ ਲਈ ਸੇਵਾ ਕਿਹੜੀ ਆ ਪੂਰੀ ਕਰਾਂਗੇ ਜੀ। ਇਹ ਪਰਿਵਾਰ ਨੂੰ ਅਸੀਂ ਇਹ ਵੀ ਯਕੀਨ ਦਿਵਾ, ਤੁਹਾਨੂੰ ਹੋਰ ਵੀ ਕਿਸੇ ਵੀ ਚੀਜ਼ ਦੀ ਮਦਦ ਦੀ ਲੋੜ ਆ, ਤੂੜੀ ਦੀ, ਕਿਸੇ ਵੀ ਚੀਜ਼ ਦੀ, ਛੇ ਮਹੀਨੇ ਤੁਹਾਡੇ ਨਾਲ ਅਗਲੀ ਫਸਲ ਤੱਕ ਤੁਹਾਡੇ ਪਰਿਵਾਰਾਂ ਦੇ ਨਾਲ ਖੜਾਂਗੇ।
ਹਾਂ ਬਿਲਕੁਲ ਜੀ, ਦੇਖੋ ਕਿੱਡੀ ਵੱਡੀ ਗੱਲ ਸਰਪੰਚ ਸਾਹਿਬ ਨੇ ਕਹੀ ਹੈ ਕਿ ਇਕੱਲਾ ਇੱਕ ਮਹੀਨਾ ਨਹੀਂ, ਪੰਦਰਾਂ ਦਿਨ ਨਹੀਂ, ਪੂਰੇ ਛੇ ਮਹੀਨੇ ਅਗਲੀ ਫਸਲ ਤੱਕ ਨਾਲ ਖੜਾਂਗੇ। ਬਿਲਕੁਲ ਜਿਸੇ ਚੀਜ਼ ਦੀ ਜ਼ਰੂਰਤ ਹੈ, ਬੜਾ ਵੱਡਾ ਜਿਗਰਾ ਚਾਹੀਦਾ, ਬੜਾ ਵੱਡਾ ਦਿਲ ਚਾਹੀਦਾ ਵੀ ਕਿਸੇ ਨੂੰ ਇਹ ਗੱਲ ਕਹਿਣਾ ਵੀ ਮੈਂ ਤੇਰੇ ਨਾਲ ਅਗਲੇ ਫਸਲ ਤੱਕ ਖੜਾ ਜਿੰਨੇ ਦੇਰ ਤੱਕ ਕਦੀ ਕਮਾਈ ਦਾ ਸਾਧਨ ਨਹੀਂ ਬਣ ਜਾਂਦਾ। ਸਰਪੰਚ ਸਰਪੰਚ ਸਾਹਿਬ, ਕੱਲ ਇੱਕ ਇਹਨਾਂ ਘਰਾਂ ਚ ਕਮਰਿਆਂ ਤੋਂ ਇਲਾਵਾ ਵੀ ਇੱਕ ਭੈਣ ਦਾ ਘਰ ਸੀ ਪਿੱਛੇ, ਕੀ ਉਹਦਾ ਵੀ ਇਸ ਤਰ੍ਹਾਂ ਹੀ ਸਾਰਾ ਹੋਏਗਾ? ਠੀਕ ਹੈ, ਜਿਹਦਾ ਸੀਵਰੇਜ ਡਿੱਗ ਪਿਆ ਸੀ।
ਉਹ ਉਹਦਾ ਵੀ ਇਸ ਤਰ੍ਹਾਂ ਹੀ ਹੋਊਗਾ ਜੀ। ਹਾਂਜੀ, ਉਹਦਾ ਵੀ ਚਲੋ ਮੈਂ ਵੀ ਉਹ ਵੀਡੀਓ ਮੇਰੇ ਕੋਲ ਵੀ ਰਾਤ ਮੈਂ ਦੇਖੀ ਸੀ, ਉਹਦਾ ਵੀ ਜਿਹੜਾ ਛੱਤ ਆ ਉਹਦੀ ਵੀ ਅਸੀਂ ਉਹਦੀ ਛੱਤ ਬਦਲ ਕੇ ਦੇਵਾਂਗੇ ਤੇ ਹੋਰ ਇਹ ਇਹ ਇਹਦਾ ਵੀ ਕਰਕੇ ਦੇਵਾਂਗੇ ਜੀ।
ਨਹੀਂ, ਇੱਕ ਆ ਭੈਣ ਜਿਹੜੀ ਬਿਲਕੁਲ ਨਾਲ ਘਰ ਹੈ ਜਿਹਦਾ ਸੀਵਰ ਹੈ।
ਇਹਦਾ ਸੀਵਰੇਜ ਕਿਹੜਾ ਬੈਠਾ ਨੂੰ ਤਿਆਰ ਕਰਕੇ ਸਾਰਾ ਚਾਲੂ ਕਰਕੇ ਦੇ ਕੇ ਜਾਵਾਂਗੇ।
ਅਹ ਬਿਲਕੁਲ ਜੀ, ਮੈਂ ਤੁਹਾਨੂੰ ਇੱਕ ਥੋੜਾ ਜਿਹਾ ਦੱਸ ਦਵਾਂ ਜੀ, ਇਹ ਮਨੁੱਖਤਾ ਦੀ ਸੇਵਾ ਦੇ ਨਾਲ ਜੁੜੇ ਹੋਏ ਨੇ ਕਾਫੀ ਲੰਬੇ ਸਮੇਂ ਤੋਂ, ਔਰ ਭਾਜੀ ਹੁਣੀ ਇਹ ਇਕੱਲਾ ਇਹ ਨਹੀਂ, ਹੋਰ ਵੀ ਜਿਹੜੇ ਲੁਧਿਆਣੇ ਆ ਮਹੀਨੇ 'ਚ ਦੋ ਵਾਰੀ ਉੱਥੇ ਵੀ ਕੈਂਪ ਲਗਾਉਂਦੇ ਨੇ। ਔਰ ਭਾਜੀ ਉਹਨਾਂ ਵੱਲੋਂ ਖੁੱਲ੍ਹਾ ਸੱਦਾ ਕਿ ਪਰਮਾਤਮਾ ਨਾ ਕਰੇ ਅਗਰ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ, ਕੋਈ ਮਹਿੰਗੀਆਂ ਦਵਾਈਆਂ ਜਾਂ ਕੁਛ ਨਹੀਂ ਮਿਲਦੀ, ਤੇ ਭਾਜੀ ਨਾਲ ਕੰਟੈਕਟ ਕਰੋ। ਅਸੀਂ ਤੁਹਾਨੂੰ ਨੰਬਰ ਵੀ ਹੁਣ ਇਹਨਾਂ ਦਾ ਬੋਲਦੇ ਹਾਂ, ਤੇ ਕੰਟੈਕਟ ਕਰੋ ਤੇ ਭਾਜੀ ਹੁਣੀ ਚੌਵੀ ਘੰਟੇ ਆਪਣੀ ਸੇਵਾ 'ਚ ਹਾਜ਼ਰ ਨੇ।
ਅਹ ਭਾਜੀ, ਗੱਲ ਬਿਲਕੁਲ ਸਹੀ ਕਹਿ ਰਿਹਾ ਮੈਂ?
ਬਿਲਕੁਲ ਸਹੀ ਕਹਿ ਰਹੇ ਹਾਂ ਜੀ।
ਤੇ ਇੱਕ ਵਾਰੀ ਆਪਣਾ ਨਾਮ ਤੇ ਕੰਟੈਕਟ ਨੰਬਰ ਦੱਸ ਦਿਓ।
ਮੇ- ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਸਰਪੰਚ ਪਿੰਡ ਭੰਬਾ ਲੰਡਾ। ਨੰਬਰ ਹੈਗਾ ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਚੌਵੀ ਸੌ।
ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਚੌਵੀ ਸੌ, ਸਰਦਾਰ ਗੁਰਪ੍ਰੀਤ ਸਿੰਘ ਜੀ ਪਿੰਡ ਤੋਂ ਪੰਬਾ ਲੰਡਾ ਤੋਂ ਸਰਪੰਚ ਨੇ। ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਅਗਰ ਕੋਈ ਖੁਦਾ ਨਾ ਖਾਸਤਾ ਤੁਹਾਨੂੰ ਕੋਈ ਐਸੀ ਦਵਾਈ ਦੀ ਲੋੜ ਪੈਂਦੀ ਜਿਹੜੀ ਕਿ ਮਹਿੰਗੀ ਹੈ ਔਰ ਤੁਹਾਨੂੰ ਕੈਂਪਾਂ 'ਚ ਜਾਂ ਇੱਧਰ ਉੱਧਰ ਨਹੀਂ ਮਿਲਦੀ, ਤੇ ਇਹਨਾਂ ਵੱਲੋਂ ਜਿਹੜੇ ਆ ਕੈਂਪ ਲਗਾਏ ਜਾਂਦੇ ਨੇ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਫਿਰ ਤੋਂ ਇੱਕ ਵਾਰੀ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਐਸਐਸਪੀ ਸਾਹਿਬ ਦਾ, ਭੁਪਿੰਦਰ ਸਿੰਘ ਦਾ, ਜਿਨ੍ਹਾਂ ਨੇ ਬੜੀ ਛੇਤੀ ਇਨੀਸ਼ੀਏਟਿਵ ਲਿੱਤਾ ਔਰ ਇਨੀਸ਼ੀਏਟਿਵ ਲੈ ਕੇ ਅੱਜ ਇਹ ਕੰਮ ਜਿਹੜਾ ਸਿਰੇ ਚੜ੍ਹ ਰਿਹਾ। ਚੌਵੀ ਘੰਟੇ ਦਾ ਬਹੁਤ ਦੂਰ ਦੀ ਗੱਲ ਹੈ, ਅੱਜ ਸਵੇਰੇ ਹੀ ਸ਼ਾਇਦ ਸਰਪੰਚ ਸਾਹਿਬ ਹੋ ਗਈ ਸੀ ਸ਼ੁਰੂ।
ਹਾਂ, ਸਵੇਰੇ ਸ਼ੁਰੂ ਹੋ ਗਈ ਸੀ।
ਕੱਲ੍ਹ ਸ਼ਾਮ ਦਾ ਵਕਤ ਸੀਗਾ।
ਆ ਕੱਲ ਸ਼ਾਮ ਨੂੰ ਆਏ ਆ ਜੀ, ਅੱਜ ਸਵੇਰ ਨੌ ਵਜੇ, ਸਾਢੇ ਕੁ ਨੌ ਵਜੇ ਆ ਗਏ ਸੀ ਬੰਦੇ।
ਆ ਦੇਖੋ ਜੀ, ਵੀ ਸਾਰਾ ਸਮਾਨ ਸਮੂਨ ਲੈ ਕੇ, ਆਪਣੇ ਬੰਦੇ ਲੈ ਕੇ ਜਿਹੜੇ ਤੁਹਾਨੂੰ ਦਿਖਾਏ ਨੇ, ਉਹ ਆ ਗਏ ਸੀ ਇੱਥੇ ਔਰ ਕੰਮ ਜਿਹੜਾ ਸ਼ੁਰੂ ਕਰਤਾ ਤੇ ਸ਼ਾਇਦ ਦੋ ਤਿੰਨ ਦਿਨਾਂ ਵਿੱਚ ਕੰਮ ਖਤਮ ਕਰਕੇ ਇਹ ਜਿਹੜਾ ਇਹ ਸਾਰਾ ਫਿਨਿਸ਼ ਕਰ ਦੇਣਗੇ ਇੱਥੇ। ਔਰ ਅਸੀਂ ਇਹਨਾਂ ਦਾ ਵੀ ਆਪਣੇ ਵੀਰ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਗੁਰਪ੍ਰੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿੱਤਾ, ਜ਼ਿੰਮੇਵਾਰੀ ਲਿੱਤੀ ਔਰ ਸਵੇਰ ਦੇ ਇੱਥੇ ਹੀ ਨੇ, ਆਪਣੀ ਡਿਊਟੀ ਨਿਭਾ ਰਹੇ ਨੇ ਉਨੀ ਦੇਰ ਤੱਕ ਜਿੰਨ ਤੱਕ ਕੁਛ ਇਹਨਾਂ ਦਾ ਜਿਹੜਾ ਮਸਲਾ ਪੂਰੀ ਤਰ੍ਹਾਂ ਛੱਤ ਦਾ ਪੈ ਨਹੀਂ ਜਾਂਦਾ। ਜੁੜੇ ਰਿਹਾ ਜੇ, ਅਸੀਂ ਤੁਹਾਨੂੰ ਹੋਰ ਵੀ ਘਰ ਦਿਖਾਵਾਂਗੇ ਇਸ ਤਰ੍ਹਾਂ ਦੇ ਜਿਹੜੇ ਘਰਾਂ ਦੇ ਵਿੱਚ ਕੋਈ ਮੁਸੀਬਤ ਜਾਂ ਕੁਛ ਹੈਗਾ। ਸਾਡਾ ਵੀ ਕੰਟੈਕਟ ਨੰਬਰ ਸਾਡੇ ਪੇਜ ਤੇ ਹੈਗਾ, ਅਗਰ ਕੋਈ ਵਾਕਿਆ ਹੀ ਜਿਨ੍ਹਾਂ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਤੇ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਡੀ ਆਵਾਜ਼ ਜਿਹੜੀ ਉਹ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ।